ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। Welcome ਹੈ ਤੁਹਾਡਾ ਮੇਰੇ YouTube channel ਤੇ Malwa boutique। ਅੱਜ ਮੈਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਈ ਹਾਂਗੀ ਵੀ ਆਪਾਂ ਟਰੇਸ, ਕਢਾਈ ਵਾਲੇ ਟਰੇਸ ਹੁੰਦੇ ਆ ਤੇ ਉਹਨਾਂ ਦੀ ਛਪਾਈ ਸੂਟਾਂ ਤੇ ਆਪਾਂ ਕਿਵੇਂ ਕਰੀਏ। ਤੁਹਾਨੂੰ ਮੈਂ ਸਾਰਾ ਦੱਸੂੰਗੀ ਵੀ ਕਿਹਦੇ ਨਾਲ ਆਪਾਂ ਛਪਾਈ ਕਰਦੇ ਹਾਂ ਸੂਟਾਂ ਤੇ। ਹਾਂਜੀ, ਇਹ ਵਾਲੇ ਟਰੇਸ ਹੁੰਦੇ ਹੈਗੇ। ਇੱਕ ਇਹ ਵਾਲਾ ਹੁੰਦਾ ਗਾ, ਇਹ ਪਹਿਲਾਂ ਬਹੁਤ ਪਹਿਲਾਂ ਚੱਲਦਾ ਸੀਗਾ, ਅੱਜ ਤੋਂ 10-15 ਸਾਲ ਪਹਿਲਾਂ ਚੱਲਦਾ ਸੀਗਾ ਤੇ ਹੁਣ ਇਹ ਵਾਲਾ ਜ਼ਿਆਦਾ ਚੱਲਦਾ। ਇਹਦਾ ਵਧੀਆ ਹੁੰਦਾ ਰਿਜ਼ਲਟ, ਇਹਦੀ ਲਾਈਫ ਵੀ ਵਧੀਆ ਹੁੰਦੀ ਹੈਗੀ, ਕਾਫੀ ਟਾਈਮ ਤੱਕ ਵਧੀਆ ਰਹਿੰਦਾ ਇਹ। ਇਹ ਜਲਦੀ ਫਟ ਜਾਂਦਾ ਗਾ। ਪਹਿਲਾਂ ਆਪਾਂ ਟਰੇਸ ਦੇ ਉੱਪਰ ਡਿਜ਼ਾਈਨਿੰਗ ਕਰਦੇ ਆਂਗੇ, ਫਿਰ ਆਪਾਂ ਮੋਰੀਆਂ ਕਰਦੇ ਹਾਂ ਇਹਦੇ ਵਿੱਚ ਡਿਜ਼ਾਈਨਸ। ਹਾਂਜੀ, ਪਹਿਲਾਂ ਆਪਾਂ ਮੋਰੀਆਂ ਕਰਦੇ ਹਾਂ ਟਰੇਸ ਦੇ ਵਿੱਚ, ਫਿਰ ਆਪਾਂ ਸੂਟ 'ਤੇ ਛਪਾਈ ਕਰਦੇ ਆਂਗੇ। ਜਿਹਦੇ ਨਾਲ ਆਪਾਂ ਛਪਾਈ ਕਰਦੇ ਹਾਂ ਉਹ ਵੀ ਮੈਂ ਤੁਹਾਨੂੰ ਦੱਸਦੀ ਆਂਗੀ ਆਪਾਂ ਕਿਸ ਚੀਜ਼ ਨਾਲ ਛਪਾਈ ਕਰਦੇ ਆਂਗੇ। ਇਹ ਆਪਣੇ ਕੋਲੇ ਮਿੱਟੀ ਦਾ ਤੇਲ ਤੇ ਨੀਲ ਹੈਗਾ, ਜੋ ਆਪਾਂ ਕੱਪੜਿਆਂ ਨੂੰ ਦਿੰਦੇ ਹਾਂ, ਜਿਹਨੂੰ ਆਪਾਂ ਪੰਜਾਬੀ ਵਿੱਚ ਲਾਜਵਾਰ ਵੀ ਕਹਿ ਦਿੰਦੇ ਆਂਗੇ, ਸੁੱਕਾ ਨੀਲ ਹੁੰਦਾ ਜੋ। ਤੇ ਇਹ ਆਪਣਾ ਹੈਗਾ ਮਿੱਟੀ ਦਾ ਤੇਲ। ਇਹਦੇ ਵਿੱਚ ਮਿਕਸ ਕਰਕੇ ਆਪਾਂ ਸੂਟ ਦੇ ਉੱਤੇ ਡਿਜ਼ਾਈਨ ਬਣਾਉਂਦੇ ਹਾਂ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਆਪਣਾ। ਦੇਖੋ, ਐਦਾਂ ਹੀ ਆਪਾਂ ਅੱਗੇ ਰੱਖ ਕੇ ਬਣਾ ਦਾਂਗੇ ਡਿਜ਼ਾਈਨ। ਐਦਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਮੇਰੇ ਚੈਨਲ ਤੇ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।
ਹਾਂਜੀ, ਨਿਸ਼ਾਨੀ ਆਪਾਂ ਪਹਿਲਾਂ ਹੀ ਲਗਾ ਰੱਖੀ ਹੈਗੀ। ਇਹ ਆਪਾਂ ਬਾਜ਼ੂ ਦੇ ਉੱਪਰ ਡਿਜ਼ਾਈਨ ਬਣਾ ਰਹੇ ਹਾਂਗੇ। ਚੰਗੀ ਤਰ੍ਹਾਂ ਨੀਲ ਲਗਾ ਲੈਣਾ ਸਾਰੇ ਉੱਪਰ, ਐਦਾਂ ਐਦਾਂ ਕਰਕੇ ਚੰਗੀ ਤਰ੍ਹਾਂ ਮਾਰ ਦੇਣਾ।